ਹਾਂਜੀ ਜਿੰਦਲ ਸਾਹਿਬ, ਨਮਸਕਾਰ ਜੀ।
ਨਮਸਤੇ, ਨਮਸਤੇ ਸਰ।
ਪੰਕਜ ਬੋਲ ਰਿਹਾ ਜੀ city home news ਤੋਂ।
ਹਾਂਜੀ ਸਰ।
ਇੱਕ ਤੁਸੀਂ ਇੰਡਸਟਰੀ ਨਾਲ ਰਿਲੇਟਡ ਹੋ, ਬੜੇ ਪੁਰਾਣੇ ਸਮੇਂ ਤੋਂ ਤੁਸੀਂ ਲੁਧਿਆਣੇ ਸ਼ਹਿਰ ਦੇ ਵਿੱਚ ਐਜ਼ ਇੰਡਸਟਰੀਸਟ ਕੰਮ ਕਰ ਰਹੇ ਹੋ, ਔਰ ਕੀ ਲੱਗਦਾ ਵੀ ਸੰਜੀਵ ਅਰੋੜਾ ਜੀ ਲੁਧਿਆਣਾ ਤੋਂ ਬਿਲੋਂਗ ਕਰਦੇ ਨੇ, ਇੱਕ ਖੁਸ਼ਖਬਰੀ ਹੈ ਲੁਧਿਆਣੇ ਲਈ ਵੀ ਉਹਨਾਂ ਨੂੰ ਇੰਡਸਟਰੀ ਡਿਪਾਰਟਮੈਂਟ ਦੇ ਨਾਲ ਨਵਾਜਿਆ ਗਿਆ ਅੱਜ ਮੰਤਰੀ ਮੰਡਲ ਦੇ ਵਿੱਚ। ਕਿੱਦਾਂ ਦੇਖਦੇ ਹੋ, ਕਿੱਦਾਂ ਦੀ ਖੁਸ਼ੀ ਦੀ ਲਹਿਰ ਹੈ ਲੁਧਿਆਣਾ ਵਾਸੀਆਂ ਦੇ ਨਾਲ, ਉਦਯੋਗਪਤੀਆਂ ਦੇ ਵਿੱਚ?
ਦੇਖੋ, ਬਹੁਤ ਖੁਸ਼ੀ ਦੀ ਗੱਲ ਹੈ ਲੁਧਿਆਣਾ ਵਾਸਤੇ, ਕਿਉਂਕਿ ਬਹੁਤ ਲੰਬੇ ਸਮੇਂ ਬਾਅਦ ਲੁਧਿਆਣੇ ਤੋਂ ਕੋਈ ਇੰਡਸਟਰੀ ਮਿਨਿਸਟਰ ਬਣਿਆ।
ਜੀ।
ਇਹ ਦੇਖੋ ਕਿ ਪੰਜਾਬ 'ਚ ਜਿਹੜਾ ਲੁਧਿਆਣਾ ਸ਼ਹਿਰ ਹੈ, ਲਗਭਗ ਪੂਰੇ ਪੰਜਾਬ ਦੀ 50% ਇੰਡਸਟਰੀ ਜਿਹੜੀ ਹੈ ਉਹ ਲੁਧਿਆਣੇ 'ਚ ਹੁੰਦੀ ਹੈ ਹਮੇਸ਼ਾ ਹੀ, ਲੇਕਿਨ ਹਮੇਸ਼ਾ ਹੀ ਕਦੇ ਹੁਸ਼ਿਆਰਪੁਰ ਜਾਂ ਬਾਕੀ ਜ਼ਿਲ੍ਹਿਆਂ ਦੇ ਬੰਦੇ ਰਹੇ ਨੇ।
ਜੀ।
ਔਰ ਬਹੁਤ ਬੜੀ ਗੱਲ ਹੈ ਕਿਉਂਕਿ ਉਹਨਾਂ ਦਾ ਜਿਹੜਾ ਆਪਣਾ ਪਿਛੋਕੜ ਹੈ ਉਹ ਵੀ ਟ੍ਰੇਡ ਇੰਡਸਟਰੀ ਦਾ, ਉਹਨਾਂ ਨੂੰ ਤਕਲੀਫਾਂ ਪਤਾ ਨਹੀਂ।
ਜੀ।
ਪਿਛਲੇ ਸਮੇਂ 'ਚ ਵੀ ਉਹਨਾਂ ਨੇ ਬਹੁਤ ਕੰਮ ਜਿਹੜੇ ਨੇ ਉਹ ਇੰਡਸਟਰੀ ਦੀ ਹੈਲਪ ਕੀਤੀ ਹੈ। ਬਹੁਤ ਜਿਹੜੀਆਂ ਚੀਜ਼ਾਂ ਰੁਕੀਆਂ ਹੋਈਆਂ ਸੀਗੀਆਂ PSIC ਦੇ ਐਂਡ ਤੇ, ਤੇ ਉਹ ਕਾਫੀ ਉਹਨਾਂ ਨੇ ਉਹਦੇ 'ਚ ਮਦਦ ਕੀਤੀ ਹੈ ਇੰਡਸਟਰੀ ਦੀ।
ਹੂੰ ਹੂੰ
ਇਸ ਕਰਕੇ ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੰਡਸਟਰੀ ਦੀ ਜਿਹੜੀ ਅਪਰੋਚ ਹੈ ਹੋਰ ਈਜ਼ੀ ਹੋਏਗੀ। ਕਿਉਂਕਿ
ਕੀ ਲੱਗਦਾ ਜਿੰਦਲ ਸਾਹਿਬ, ਲੁਧਿਆਣੇ ਤੋਂ ਬਿਲੋਂਗ ਕਰਦੇ ਨੇ, ਅਮੂਮਨ ਇਲੈਕਸ਼ਨ ਦੇ ਵਿੱਚ ਵੀ ਦੇਖਿਆ ਗਿਆ ਵੀ ਇੰਡਸਟਰੀਲਿਸਟਾਂ ਨੇ ਬੜੀ ਹੁਮ ਹੁਮਾ ਕੇ ਔਰ ਬੜੀ ਖੁਸ਼ੀ ਨਾਲ ਅਰੋੜਾ ਜੀ ਦੀ ਸਪੋਰਟ ਵੀ ਕੀਤੀ ਔਰ ਉਹਨਾਂ ਨੂੰ ਵੋਟਾਂ ਵੀ ਪਾਈਆਂ। ਕੀ ਲੱਗਦਾ ਉਹਦਾ ਮੁੱਲ ਮੋੜਿਆ ਜਾਏਗਾ?
ਬਿਲਕੁਲ ਮੋੜਿਆ ਜਾਏਗਾ। ਕਾਰਨ ਇਹ ਹੈ ਕਿ ਅਰੋੜਾ ਜੀ ਹੁੰਦੇ ਨਹੀਂ, ਜਦੋਂ ਦੇ ਰਾਜ ਸਭਾ ਦੇ ਮੈਂਬਰ ਸੀ ਉਦੋਂ ਵੀ ਇੰਡਸਟਰੀ ਨਾਲ ਰਿਲੇਟਡ ਮੁੱਦੇ, ਚਾਹੇ ਉਹ ESI corporation ਦੀ ਫੈਸਿਲਿਟੀ ਸੀ ਜਾਂ ਬਾਕੀ ਟੈਕਸੇਸ਼ਨ ਦੀ ਪਾਲਿਸੀ ਸੀ, ਉੱਤੇ ਇੰਡਸਟਰੀ ਦੀ ਮਦਦ ਕਰਦੇ ਰਹੇ ਨੇ। ਇਹ ਨਹੀਂ ਹੈ ਕਿ ਨੇ ਤੇ ਹੁਣ ਕਰਨਗੇ, ਉਹ ਸ਼ੁਰੂ ਤੋਂ ਹੀ ਉਹਨਾਂ ਦਾ ਸੁਭਾਅ ਦੇ ਵਿੱਚ ਹੀ ਹੈ ਇੰਡਸਟਰੀ ਦੀ ਮਦਦ ਕਰਨਾ।
ਜੀ।
ਔਰ ਮੇਨ ਗੱਲ ਹੈ ਕਿ ਈਜ਼ੀਲੀ ਅਪਰੋਚੇਬਲ ਨੇ। ਹੁਣ ਲੋਕਲ ਹੋਣ ਦੇ ਕਾਰਨ ਹੋਰ ਵੀ ਇੰਡਸਟਰੀ ਨੂੰ ਅਪਰੋਚ ਕਰਨਾ ਆਸਾਨ ਹੋ ਜਾਏਗਾ।
ਕੀ ਜੀ।
ਔਰ ਵੈਸੇ ਤਾਂ ਕਾਫੀ ਚੀਜ਼ਾਂ ਇੰਡਸਟਰੀ 'ਚ ਹੋ ਚੁੱਕੀਆਂ ਨੇ।
ਜੀ।
ਪਿਛਲੇ ਲਗਭਗ 2-3 ਮਹੀਨੇ ਦੇ ਵਿੱਚ ਬਹੁਤ ਨੋਟੀਫਿਕੇਸ਼ਨ ਜਿਹੜੇ ਨੇ ਉਹ ਸੁਧਾਰ ਵਾਲੇ ਪਾਸੇ ਆਏ ਨੇ। ਜਿਹੜੇ ਥੋੜੇ ਬਹੁਤ ਰਹਿ ਗਏ, ਮੈਨੂੰ ਲੱਗਦਾ ਨਹੀਂ ਕਿ ਬਹੁਤ ਬੜੀਆਂ ਡਿਮਾਂਡਸ ਕੁਝ ਬਚੀਆਂ ਨੇ, ਲੇਕਿਨ ਜਿਹੜੀਆਂ ਥੋੜੀ ਬਹੁਤ ਡਿਮਾਂਡਸ ਰਹਿ ਗਈਆਂ ਨੇ, ਮੈਨੂੰ ਲੱਗਦਾ ਸ਼ਾਇਦ ਉਹ ਵੀ ਜਿਹੜੀਆਂ ਨੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਉਹ ਪੂਰੀਆਂ ਹੋ ਜਾਣਗੀਆਂ।
ਕਿਉਂਕਿ ਲੁਧਿਆਣਾ ਇੱਕ ਇੰਡਸਟਰੀ ਹੱਬ ਹੈ, ਮੈਨਚੈਸਟਰ ਆਫ ਇੰਡੀਆ ਕਿਹਾ ਜਾਂਦਾ ਹੈ, ਲੇਬਰ ਵੀ ਇੱਥੇ ਬਹੁਤ ਹੈ ਤੇ ਇੰਡਸਟਰੀ ਵੀ ਬਹੁਤ ਹੈ। ਕੀ ਲੱਗਦਾ ਵੀ ਕੋਈ ਵੱਡੇ ਪ੍ਰੋਜੈਕਟ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹਵਾਲੇ ਦੇ ਆਉਣ ਦੀ ਇੱਥੇ ਹੈ, ਕੋਈ ਵੱਡੇ ਪ੍ਰੋਜੈਕਟ ਆ ਸਕਦੇ ਆ?
ਹਾਂ, ਪਿੱਛੇ ਜਿਹੇ ਇਹਨਾਂ ਨੇ ਜਿਹੜੀ 45 ਦਿਨ ਦੀ ਪਾਲਿਸੀ ਲੈ ਕੇ ਆਂਦੀ ਹੈ, ਨਾਲ ਕਾਫੀ ਇਨਵੈਸਟਮੈਂਟ ਜਿਹੜੀ ਪੰਜਾਬ 'ਚ ਆਉਣ ਦੀ ਉਮੀਦ ਹੈ, ਕਿਉਂਕਿ ਪਹਿਲਾਂ ਬਹੁਤ ਟਾਈਮ ਲੱਗ ਜਾਂਦਾ ਸੀ, ਇਨਵੈਸਟਰਸ ਇਸ ਕਰਕੇ ਨਹੀਂ ਸੀ ਆ ਪਾਉਂਦੇ ਕਿਉਂਕਿ ਉਹ ਵੇਟ ਨਹੀਂ ਕਰ ਸਕਦੇ ਸਾਲਾਂ ਤੋਂ।
ਜੀ। ਜੀ।
ਇਹ ਹੈ ਕਿ ਹੁਣ ਇਹਨਾਂ ਨੇ ਜਿਹੜੀ 45 ਦਿਨ ਚ ਮੈਂਡੇਟਰੀ ਕਰ ਦਿੱਤਾ ਔਰ 125 ਕਰੋੜ ਤੱਕ ਦੀ ਇਨਵੈਸਟਮੈਂਟ ਵਾਸਤੇ 3 ਦਿਨ ਦੇ ਵਿੱਚ ਸਾਰੀਆਂ ਕਲੀਅਰੈਂਸਸ ਕਈਆਂ ਹੋਈਆਂ ਨੇ, ਕਰਕੇ ਉਸ ਤੋਂ ਬਾਅਦ ਇਨਵੈਸਟਮੈਂਟ ਕਾਫੀ ਆਣੀ।
ਜੀ।
ਔਰ ਜਿਹੜੇ ਅਰੋੜਾ ਸਾਹਿਬ ਹੈ, ਇਹਨਾਂ ਦੇ ਅੱਛੇ ਤਾਲੁਕਾਤ ਨੇ ਕਾਰਪੋਰੇਟ ਵਰਲਡ ਦੇ ਵਿੱਚ, ਔਰ ਮੈਨੂੰ ਉਮੀਦ ਹੈ ਕਿ ਉਹ ਵੀ ਆਪਣੇ ਜਿਹੜੇ ਦੋਸਤ ਨੇ ਉਹਨਾਂ ਨੂੰ ਕਹਿਣਗੇ ਕਿ ਦੂਜੀਆਂ ਸਟੇਟਾਂ ਦੀ ਜਗ੍ਹਾ ਪੰਜਾਬ ਦੇ ਵਿੱਚ ਜਿਹੜੀ ਇਨਵੈਸਟਮੈਂਟ ਜ਼ਿਆਦਾ ਕਰਨ, ਜਿਹਦੇ ਨਾਲ ਕਿ ਪੰਜਾਬ ਦਾ ਜਿਹੜਾ ਓਵਰਆਲ ਬਹੁਤ ਬੈਨੀਫਿਟ ਹੋ ਜਾਏਗਾ।
ਉਦਯੋਗ ਜਗਤ ਦੇ ਵਿੱਚ ਕਿੱਦਾਂ ਦੀ ਖੁਸ਼ੀ ਹੈ, ਇੰਡਸਟਰੀਸਟਾਂ ਦਾ ਕੀ ਕਹਿਣਾ?
ਕਰਨਾ ਕਾਰਨ ਹੈ ਕਿ ਬੀਇੰਗ ਅਰੋੜਾ ਜੀ ਜਿਹੜੇ ਸ਼ੁਰੂ ਤੋਂ ਹੀ ਇੰਡਸਟਰੀ ਨਾਲ ਤਾਲੁਕ ਰੱਖਦੇ ਰਹੇ ਨੇ, ਔਰ ਦੂਜੀ ਗੱਲ ਮੈਂ ਦੱਸਿਆ ਕਿ ਬਹੁਤ ਲੰਬੇ ਸਮੇਂ ਬਾਅਦ ਲੁਧਿਆਣੇ ਨੂੰ ਜਿਹੜੀ ਹੈ, ਲੁਧਿਆਣੇ ਸ਼ਹਿਰ ਦਾ ਕੋਈ ਜਿਹੜਾ ਵਿਧਾਇਕ ਹੈ, ਉਹਨੂੰ ਇੰਡਸਟਰੀ ਡਿਪਾਰਟਮੈਂਟ ਮਿਲਿਆ।
ਜੀ।
ਇਹ ਆਪਣੇ ਆਪ 'ਚ ਹੀ ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਇੰਡਸਟਰੀਅਲ ਸਿਟੀ ਹੋਣ ਦੇ ਬਾਵਜੂਦ ਵੀ ਬੜੇ ਲੰਬੇ ਸਮੇਂ ਤੋਂ ਲੁਧਿਆਣੇ ਨੂੰ ਇੰਡਸਟਰੀ ਨਹੀਂ ਸੀ ਦਿੱਤੀ ਜਾ ਰਹੀ।
ਜੀ।
ਔਰ ਇਹਨਾਂ ਦੇ ਬਣਨ ਦੇ ਨਾਲ ਵਾਕਈ ਬਹੁਤ ਫਾਇਦੇ ਹੋਣਗੇ। ਕਾਰਨ ਇਹ ਹੈ ਕਿ ਉਹਨਾਂ ਨੂੰ ਬਹੁਤ ਵਾਸਟ ਐਕਸਪੀਰੀਅੰਸ ਹੈ ਇੰਡਸਟਰੀ, ਔਰ ਭਲੀ ਭਾਂਤੀ ਉਹ ਜਾਣਦੇ ਨੇ ਕਿ ਕੀ ਦਿੱਕਤਾਂ ਨੇ, ਕੀ ਕੁਝ ਹੋਣ ਵਾਲਾ, ਕਿਸ ਤਰ੍ਹਾਂ ਇਨਵੈਸਟਮੈਂਟ ਆਏਗੀ। ਇਸ ਕਰਕੇ ਉਹਨਾਂ ਨੂੰ ਕਾਫੀ ਇਸ ਚੀਜ਼ ਦੀ ਨੌਲੇਜ ਹੈ, ਜਿਹਦਾ ਪੂਰਾ ਦਾ ਪੂਰਾ ਫਾਇਦਾ ਜਿਹੜਾ ਆਉਣ ਵਾਲੇ ਸਮੇਂ 'ਚ ਇੰਡਸਟਰੀ ਨੂੰ ਮਿਲੇਗਾ।
ਧੰਨਵਾਦ ਜਿੰਦਲ ਸਾਹਿਬ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।